ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਅੱਜ ਕੱਲ੍ਹ ਮੁੱਦਾ ਬੜਾ ਚੱਲ ਰਿਹਾ ਵੀ ਭਈਏ ਭਜਾਓ ਪੰਜਾਬ ਚੋਂ, ਇਹ ਆ ਵੋ ਆ। ਇਹ ਆ ਵੀ ਵੇਖੋ, ਲੇਬਰ ਤਾਂ ਆਪਾਂ ਨੂੰ ਚਾਹੀਦੀ ਆ। ਹੁਣ ਸਸਤੀ ਲੇਬਰ ਇੰਗਲੈਂਡ ਵਾਲੇ ਵੀ ਇੱਥੋਂ ਖੜਦੇ ਆ ਇੰਡੀਆ ਚੋਂ, ਆਪਣੇ ਚੰਗੇ ਭਲੇ ਜੱਟਾਂ ਦੇ ਮੁੰਡੇ ਜਾਂਦੇ ਆ, ਉਹਨਾਂ ਨਾਲ ਵੀ ਉੱਥੇ ਰੇਸਿਜ਼ਮ ਹੁੰਦਾ, ਉਦੋਂ ਆਪਾਂ ਰੌਲਾ ਪਾਉਂਦੇ ਆ। ਭਈਏ ਭਜਾਉਣ ਨਾਲੋਂ ਚੰਗਾ ਵੀ ਭਈਆਂ ਨੂੰ ਵਿਹਲੇ ਨਾ ਰੱਖੋ। ਜਦੋਂ ਆਪਾਂ ਵਿਹਲੇ ਰੱਖਦੇ ਆ ਨਾ ਕਿਸੇ ਬੰਦੇ ਨੂੰ, ਮੈਂ ਹੁਣ ਇਹਨਾਂ ਕੋਲੋਂ, ਮੇਰੇ ਹੈ ਵੇ ਡੇਅਰੀ ਫਾਰਮ ਦੇ ਨੌਕਰ ਨੇ, ਪਰ ਇਹਨਾਂ ਨੂੰ ਨਾ ਵਿਹਲ ਵਿੱਚੋਂ ਵਿੱਚੋਂ ਮਿਲ ਜਾਂਦਾ ਸੀਗਾ ਕਿ ਸਵੇਰੇ ਕੰਮ ਕੀਤਾ, ਮੁੜ ਕੇ ਵਿਹਲੇ, ਰਾਤ ਨੂੰ ਫੇਰ ਵਿਹਲੇ, ਤੇ ਇਹ ਸ਼ਰਾਬ ਪਾਣੀ ਦੇ ਵਜਰੀ ਹੋ ਗਏ। ਹੁਣ ਮੈਂ ਇਹਨਾਂ ਨੂੰ ਨਾਲ ਨਾਲ ਨਾ ਟ੍ਰੇਨਿੰਗ ਦੇਣ ਡਿਆ ਵਾਹੀ ਦੀ। ਇੱਕ ਪਹਿਲਾਂ ਜਿਹੜਾ ਵੱਡਾ ਇਹਦਾ ਬਾਪ ਸੀ ਮੁੰਡੇ ਦਾ, ਉਹਨੂੰ ਟ੍ਰੇਨ ਕੀਤਾ। ਹੁਣ ਮੈਂ ਇਹਨੂੰ ਜਿਹੜਾ ਵਾ ਡਰਾਈਵਰ ਬਣਾਉਣ ਡਿਆ ਟਰੈਕਟਰ ਦਾ। ਸੋ ਆਪਣਾ ਇਹਨਾਂ ਨੂੰ ਵਿਹਲ ਤੋਂ ਜਿੰਨਾ ਆਪਾਂ ਬਚਾਵਾਂਗੇ ਨਾ, ਇਹ ਕੰਮ ਕਰਦੇ ਰਹਿਣ ਤੇ ਫੇਰ ਵਧੀਆ ਨੇ। ਹੁਣ ਇਹਦੀ ਟ੍ਰੇਨਿੰਗ ਚੱਲਣ ਡਈ, ਭਾਵੇਂ ਮੇਰਾ ਰੁਪਈਆ ਜਾਂ ਟਰੈਕਟਰ ਦੀ ਥੋੜ੍ਹੀ ਬਹੁਤੀ ਟੁੱਟ ਭੱਜ ਹੋਣੀ ਆ, ਪਰ ਇਹ ਆ ਵੀ ਥੋੜ੍ਹਾ ਜਿਹਾ ਚੁੱਕ ਕੇ ਰੱਖ ਸੁਹਾਗਾ। ਸੋ ਇਹਨਾਂ ਨੂੰ ਇਹ ਕੰਮ ਤੇ ਲੱਗੇ ਚੰਗੇ ਆ। ਕੋਈ ਵੀ ਬੰਦਾ ਜਦੋਂ ਵਿਹਲਾ ਰਹਿੰਦਾ ਫਿਰ ਸ਼ਰਾਬ, ਓਏ ਇੱਧਰ ਰੱਖ। ਇਹ ਨਾ ਪਲਾਟ ਵੱਡਾ, ਇਹ 2 ਕਿੱਲੇ ਇਕੱਠੇ ਹੀ ਤਵੀਆਂ ਮਾਰਤੀਆਂ ਸੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਹੁਣ ਇਹ, ਸੋ ਇਹਨਾਂ ਨੂੰ ਵਰਤਣਾ ਸਿੱਖੀਏ ਆਪਾਂ। ਕੋਈ ਵੀ ਨੌਕਰ ਰੱਖਦੇ ਆ ਨਾ ਆਪਾਂ, ਪੰਜਾਬੀਆਂ ਦੀ ਆਦਤ ਆ ਖੁੱਲ੍ਹੇ ਦਿਲ ਨਾਲ ਉਹਨਾਂ ਨੂੰ ਖਵਾਉਣਾ ਪਿਆਉਣਾ, ਪਰ ਲਾਇਲਟੀ ਜਿਹੜੀ ਆ ਉਹ ਪੰਜਾਬੀਆਂ, ਪਰ ਲਾਇਲਟੀ ਹਰ ਇੱਕ ਸਟੇਟ ਦੇ ਲੋਕਾਂ 'ਚ ਨਹੀਂ ਹੈਗੀ। ਚਲੋ, ਇਹ ਜਿਹੜੇ ਮੇਰੇ ਕੋਲ ਨੌਕਰ ਨੇ ਤਾਂ ਯਾਦਵ ਨੇ, ਵੀ ਕਹਿ ਲਈਏ ਇੱਕ ਉੱਚੀ ਕਾਸਟ ਤੋਂ ਬਿਲੋਂਗ ਕਰਦੇ ਆ, ਫਿਰ ਵੀ ਭਰੋਸੇਮੰਦ ਨੇ ਕੁਛ। ਪਰ ਅਦਰਵਾਈਜ਼ ਜਿਹੜੇ ਆਪਾਂ ਬਿਨਾਂ ਕਿਸੇ, ਮੈਨੂੰ ਇਹਨਾਂ ਦਾ ਐਡਰੈਸ ਪਤਾ ਵੀ ਇਹ ਦਾਨਾਪੁਰ ਦੇ ਨਾਲ ਆਹ ਪਿੰਡ ਆ ਇਹਨਾਂ ਦਾ, ਉਹਦੀ ਘਰ ਦੀ ਦਾ, ਉਹਦੇ ਸਾਰੇ ਬੱਚਿਆਂ ਦਾ ਮੇਰੇ ਕੋਲ ਸਾਰੀਆਂ ਸ਼ਨਾਖਤੀ ਕਾਰਡ ਹੈਗੇ ਨੇ, ਆਧਾਰ ਕਾਰਡ ਹੈਗੇ ਨੇ, ਅਕਾਊਂਟ ਨੰਬਰ ਤੱਕ ਹੈਗੇ ਨੇ, ਐਡਰੈਸ, ਇਹਨਾਂ ਦੀਆਂ ਪਾਸਬੁੱਕਾਂ ਹੈਗੀਆਂ। ਸੋ ਮੈਂ ਤਾਂ ਬੜੇ ਪ੍ਰਬੰਧ ਨਾਲ ਰੱਖਿਆ ਤੇ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਹੈ। ਤੁਸੀਂ ਕੈਸ਼ ਪੈਸੇ ਨਾ ਦਿਓ ਇਹਨਾਂ ਨੂੰ, ਖਾਤੇ 'ਚ ਪੈਸੇ ਪਾਓ, ਓਨਾ ਹੀ ਜਿਹੜਾ ਵਾ ਉਹ ਤੁਹਾਡੇ ਨਾਲ, ਤੁਹਾਡੇ ਤੋਂ ਡਰ ਕੇ ਵੀ ਰਹਿਣਗੇ ਤੇ ਵਿਹਲੇ ਨਾ ਰਹਿਣਗੇ ਤੇ ਆਪਣੇ ਆਪ ਥੱਕ ਕੇ ਸੌਂਇਆ ਕਰਨਗੇ, ਕੰਮ 'ਚ ਧਿਆਨ ਰਹੂਗਾ ਇਹਨਾਂ ਦਾ। ਸੋ ਵੇਸਲੇ ਹੋ ਜਾਣਾ ਆਪ ਵੀ ਤੇ ਭਈਆਂ ਦੇ ਸਿਰ 'ਚ ਆਉਣਾ ਹੀ ਨਾ, ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਸੋ ਧੰਨਵਾਦ ਜੀ, ਇਹ ਸਲਾਹ ਮੇਰੀ ਚੰਗੀ ਲੱਗੇ ਤੇ ਜ਼ਰੂਰ ਅਪਣਾਓ।